DainikSavera TV ਵੇਖ ਰਹੇ ਹੋ ਤੁਸੀਂ। ਤਾਂ ਪੰਜਾਬ ਦੇ ਕਈ ਜ਼ਿਲ੍ਹੇ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ, ਤੇ ਉੱਥੇ ਹੀ ਪੰਜਾਬ ਦੇ ਸਿਆਸੀ ਲੀਡਰਾਂ ਦੇ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਜਿਹੜੀ ਆ ਉਹ ਲਗਾਤਾਰ ਮਦਦ ਕੀਤੀ ਜਾ ਰਹੀ ਹੈ। ਤੇ ਹੁਣ ਖਬਰ ਸਾਹਮਣੇ ਆ ਰਹੀ ਹੈ ਜਿੱਥੇ MP Charanjit Singh Channi ਦੇ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਮਦਦ ਦੇ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਦਰਅਸਲ MP Charanjit Singh Channi ਦੇ ਵੱਲੋਂ 8 ਟਨ ਰਾਹਤ ਸਮੱਗਰੀ ਜਿਹੜੀ ਆ ਉਹ ਰਵਾਨਾ ਕੀਤੀ ਗਈ ਹੈ, ਕਿਉਂਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਨੇ। ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ, ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਨੇ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਜਿੱਥੇ ਸਰਕਾਰ ਦੇ ਵੱਲੋਂ ਲਗਾਤਾਰ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਜਾ ਰਿਹਾ ਹੈ, ਤੇ ਉੱਥੇ ਹੀ ਪੰਜਾਬ ਦੇ ਕਈ ਸਿਆਸੀ ਲੀਡਰਾਂ ਦੇ ਵੱਲੋਂ ਵੀ ਲੋਕਾਂ ਦੀ ਮਦਦ ਦੇ ਲਈ ਜਿਹੜੇ ਆ ਵੱਡੇ ਕਦਮ ਚੁੱਕੇ ਜਾ ਰਹੇ ਨੇ। ਤੇ MP Charanjit Singh Channi ਦੇ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ, ਜਿੱਥੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਜਿਹੜੀ ਆ 8 ਟਨ ਰਾਹਤ ਸਮੱਗਰੀ ਜਿਹੜੀ ਆ ਉਹ ਰਵਾਨਾ ਕੀਤੀ ਗਈ ਹੈ, ਜਿਸ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਕਹਿ ਲਈਏ ਜਾਂ ਫਿਰ ਜਿਹੜੀ ਵੀ ਜ਼ਰੂਰੀ ਚੀਜ਼ਾਂ ਨੇ ਉਹ ਇਸ ਦੇ ਵਿੱਚ ਸ਼ਾਮਲ ਹੋਣਗੀਆਂ। ਤਾਂ ਲਗਾਤਾਰ ਹੀ ਜਿੱਥੇ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਤੇ ਉੱਥੇ ਹੀ MP Charanjit Singh Channi ਦੇ ਵੱਲੋਂ ਵੀ 8 ਟਨ ਰਾਹਤ ਸਮੱਗਰੀ ਜਿਹੜੀ ਆ ਉਹ ਰਵਾਨਾ ਕੀਤੀ ਗਈ ਹੈ। ਤਾਂ ਲਗਾਤਾਰ ਹੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ, ਉਸ ਨੂੰ ਵੇਖਦਿਆਂ MP Charanjit Singh Channi ਦੇ ਵੱਲੋਂ ਇੱਕ ਇਹ ਵੱਡਾ ਕਦਮ ਚੁੱਕਿਆ ਗਿਆ ਹੈ, ਜਿੱਥੇ Jalandhar ਦੀ flying trade private limited factory ਤੋਂ ਲਗਭਗ 8 ਟਨ ਰਾਹਤ ਸਮੱਗਰੀ ਜਿਹੜੀ ਆ ਉਹ ਰਵਾਨਾ ਕੀਤੀ ਗਈ ਹੈ। ਇਸ ਮੌਕੇ MP Charanjit Singh Channi ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਕੀ ਕੁਝ ਉਹ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਸ ਤਰ੍ਹਾਂ ਹੈ ਕਿ ਪੰਜਾਬ ਦੇ ਵਿੱਚ ਅੱਜ ਹੜ੍ਹਾਂ ਦੀ ਮਾਰ ਆਈ ਹੋਈ ਹੈ। ਪੂਰੇ ਪੰਜਾਬ ਦੇ ਲੋਕ ਇੱਕ ਦੂਜੇ ਦੀ ਮਦਦ ਦੇ ਵਿੱਚ ਲੱਗੇ ਹੋਏ, ਬਾਹਰੋਂ NRI ਭਰਾ ਬਹੁਤ ਸਪੋਰਟ ਕਰ ਰਹੇ। ਸੋ ਅੱਜ ਮੈਂ ਹਾਂ, ਵੇਰਕਾ ਸਾਹਿਬ ਹੈ ਮੇਰੇ ਨਾਲ, ਸਰਦਾਰ ਰਜਿੰਦਰ ਸਿੰਘ ਜੀ ਹੈ ਤੇ ਸਾਡੇ NRI ਭਰਾ ਕੇਵਲ ਸਿੰਘ ਜੀ, ਜਿਹੜੇ ਕਿ ਲੈਲਾ ਬਾਸਮਤੀ ਬਣਾਉਂਦੇ ਆ ਤੇ ਫਲਾਈਂਗ ਟ੍ਰੇਡ ਇਹਨਾਂ ਦਾ ਟ੍ਰੇਡਮਾਰਕ ਹੈ। ਇਹਨਾਂ ਵੱਲੋਂ ਰਲ ਕੇ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਅੱਜ ਅਸੀਂ 3 ਗੱਡੀਆਂ ਭਰ ਕੇ ਰਾਹਤ ਸਮੱਗਰੀ ਦੀਆਂ, ਜਿਹਦੇ ਵਿੱਚ ਅਨਾਜ ਵੀ ਹੈ ਤੇ ਹੋਰ ਸਮਾਨ ਵੀ ਹੈ, ਉਹ ਸਾਰਾ ਕੁਝ ਅਸੀਂ ਇੱਕ ਨਕੋਦਰ ਭੇਜ ਰਹੇ ਹਾਂ, ਇੱਕ ਸ਼ਾਹਕੋਟ ਭੇਜ ਰਹੇ ਹਾਂ ਤੇ ਇੱਕ ਅੰਮ੍ਰਿਤਸਰ ਭੇਜ ਰਹੇ ਹਾਂ। ਇਹ ਸਿਲਸਿਲਾ ਜਾਰੀ ਰਹੇਗਾ। ਅੱਜ ਜਿਹੜੀ ਅਸੀਂ ਇਹਨਾਂ ਦੀ ਕਿਸ਼ਤ ਹੈ 3 ਗੱਡੀਆਂ ਦੀ, ਉਹ ਭੇਜ ਰਹੇ ਹਾਂ। ਮੈਂ ਲੋਕਾਂ ਨੂੰ ਸਿਰਫ ਇੰਨੀ ਬੇਨਤੀ ਕਰਦਾ ਕਿ ਆਪਣੇ ਆਲੇ ਦੁਆਲੇ ਤੋਂ ਜਾਣੂ ਰਹੋ। ਜੇ ਤੁਸੀਂ ਦਰਿਆ ਨਹਿਰ ਦੇ ਨੇੜੇ ਬੈਠੇ ਹੋ ਤਾਂ ਤੁਸੀਂ ਉਸ ਦੀ ਨਹਿਰ ਜਾਂ ਦਰਿਆ ਦੀ ਪੋਜੀਸ਼ਨ ਤੇ ਪਤਾ ਕਰਦੇ ਰਹੋ ਤੇ ਵਿਜੀਲੈਂਟ ਰਹੋ, TV ਦੇਖੋ, ਸੋਸ਼ਲ ਮੀਡੀਆ ਤੇ ਪਤਾ ਕਰਦੇ ਰਹੋ ਤਾਂ ਕਿ ਤੁਹਾਨੂੰ ਹਾਲਾਤ ਪਤਾ ਰਹਿਣ। ਪੈਨਿਕ ਵਿੱਚ ਆਉਣ ਦੀ ਵੀ ਲੋੜ ਨਹੀਂ ਹੈ, ਲੇਕਿਨ ਜਿੱਥੇ ਜਿੱਥੇ ਰਾਹਤ ਕਾਰਜ ਚੱਲ ਰਹੇ ਹੈ ਉੱਥੇ ਤੁਸੀਂ ਤਸਲੇ, ਕਹੀਆਂ ਜੋ ਤੁਸੀਂ ਲਿਜਾ ਕੇ ਮਦਦ ਕਰ ਸਕਦੇ ਹੋ। ਜੇ ਕਿਸੇ ਦੇ ਖਾਲੀ ਥੈਲੇ ਪਏ ਹੈ ਤਾਂ ਉਹ ਖਾਲੀ ਥੈਲੇ ਦੇ ਆਓ ਉੱਥੇ, ਲੇਕਿਨ ਸਿਰਫ ਉੱਥੇ ਵੀਡੀਓ ਬਣਾਉਣ ਜਾਂ ਦੇਖਣ ਵਾਸਤੇ ਨਾ ਜਾਓ, ਫਿਰ ਰਸ਼ ਹੋ ਜਾਂਦਾ, ਕੰਮ ਖਰਾਬ ਹੁੰਦਾ, ਸਾਤੋਂ ਕੰਮ ਨਹੀਂ ਹੁੰਦਾ। ਸੋ ਪੰਜਾਬ ਦੇ ਲੋਕਾਂ ਦਾ, ਮੈਂ NRI ਲੋਕਾਂ ਦਾ ਤੇ ਸਰਦਾਰ ਕੇਵਲ ਸਿੰਘ ਜੀ ਵਰਗੇ ਜਿਹੜੇ ਇਸ ਤਰ੍ਹਾਂ ਦੇ ਰਾਹਤ ਕੰਮ ਕਰਦੇ, ਉਹਨਾਂ ਸਾਰਿਆਂ ਦਾ ਮੈਂ ਹੱਥ ਜੋੜ ਕੇ ਬਹੁਤ ਧੰਨਵਾਦ ਕਰਦਾ। ਪੰਜਾਬ ਵੈਸੇ ਵੀ ਇਹਨਾਂ ਗੱਲਾਂ ਵਿੱਚ ਹਮੇਸ਼ਾ ਅੱਗੇ ਆਇਆ। ਜੋ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਚਲਾਈ, ਇੱਕ ਦੂਜੇ ਦੀ ਸੇਵਾ ਕਰਨ ਦੀ ਚਲਾਈ, ਅੱਜ ਉਹਦੇ ਵਿੱਚ ਪੂਰਾ ਪੰਜਾਬ ਲੱਗਿਆ ਹੋਇਆ। ਮੈਂ ਅੱਜ ਰਾਤ ਵੀ ਦਰਿਆ ਸਤਲੁਜ ਦੇ ਬੰਨ੍ਹ ਤੇ ਰਿਹਾ ਤੇ ਅੱਜ ਸਵੇਰੇ ਵੀ ਉੱਥੇ ਸੀ। ਰਸਤੇ ਵਿੱਚ ਮੈਂ ਆਉਂਦੇ ਨੂੰ ਦੇਖਿਆ ਤਾਂ ਟਰਾਲੀਆਂ ਦੀਆਂ ਟਰਾਲੀਆਂ। ਪੰਜਾਬ ਸਕਸ਼ਮ ਹੈ, ਆਪਣੇ ਆਪ ਸਾਂਭੇਗਾ ਤੇ ਨਾਲ ਨਾਲ ਰਾਹਤ ਕਾਰਜਾਂ ਦੇ ਵਿੱਚ NRI ਭਰਾ ਜੁਟ ਗਏ ਹੈ। ਜਿੱਥੇ ਤੱਕ ਰਾਹਤ ਕਾਰਜਾਂ ਦੀ ਗੱਲ ਹੈ, ਜਿੱਥੇ ਤੱਕ ਰਾਸ਼ਨ ਪਾਣੀ ਦੀ ਗੱਲ ਹੈ, ਲੇਕਿਨ ਮੈਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਕੇਂਦਰ ਸਰਕਾਰ ਨੂੰ, ਕਿ ਆਓ ਅੱਜ ਜ਼ਰੂਰਤ ਹੈ ਕਿ ਅਸੀਂ ਜਿੱਥੇ ਜਿੱਥੇ ਨੁਕਸਾਨ ਹੋ ਰਿਹਾ ਉਹਦੀ ਭਰਪਾਈ ਕਰੀਏ। ਮੈਂ ਮੁੱਖ ਮੰਤਰੀ ਦੀਆਂ ਜਿਹੜੀਆਂ ਬੇਹੁਦਾ ਗੱਲਾਂ ਤੁਸੀਂ ਮੈਨੂੰ ਦੱਸ ਰਹੇ ਹੋ ਕਿ ਜੀ ਉਹ ਕਹਿੰਦਾ ਕਿ ਮੇਰੇ ਪਾਸ ਆਪਣੇ ਪਾਸੇ ਰਾਹਤ ਫੰਡ ਹੈ, ਅਸੀਂ ਕਿਉਂ ਮੰਗੀਏ, ਮੈਂ ਇਹਨਾਂ ਗੱਲਾਂ ਵੱਲ ਨਹੀਂ ਅੱਜ ਜਾਣਾ, ਨਾ ਮੈਂ ਇਹਨਾਂ ਬਾਰੇ ਕੋਈ ਚਰਚਾ ਕਰਨੀ। ਮੇਰਾ ਮਕਸਦ ਇੰਨਾ ਕਿ ਅੱਜ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ, ਹਰ ਬੰਦਾ ਆਪਣੇ ਵੱਲੋਂ ਅੱਗੇ ਆ ਕੇ ਖੜੇ, ਕੇਂਦਰ ਸਰਕਾਰ ਖੜੇ ਤੇ ਪੰਜਾਬ ਸਰਕਾਰ ਖੜੇ।
पर केंद्र सरकार ने फंड नहीं जारी किए। अगर बात की जाए तो विधायक पठान माजरा पर एफआईआर दर्ज कर दी गई 376, 420, 506 के लेकर, उसे लेकर क्या कहते?
ਧੰਨਵਾਦ। ਯਾਰ ਆਪਾਂ ਰਾਹਤ ਕਾਰਜਾਂ ਦੀ ਗੱਲ ਨੂੰ ਕੁੱਟੀ ਜਾਂਦੇ, ਆਪੇ ਲੜੀ ਜਾਂਦੇ ਤੇ ਆਪੇ ਪਰਚੇ ਦਰਜ ਕਰੀ ਜਾਂਦੇ ਆ। ਲੁੱਟਣ ਵਿੱਚ ਸਾਰੇ ਇਕੱਠੇ ਆ।
अगर बात की जाए तो आखिरी सवाल है, कल जो विधायक थी नकोदर की इंद्रजीत कौर मान, उन्होंने किसान नेता को कहा कि ਰਾਹੁਲ ਸਰ, ਕਿਸਾਨ नेता को कहा।
ਯਾਰ ਤੇਰੇ ਸਵਾਲ ਨਹੀਂ ਮੁੱਕਦੇ। ਅੱਜ ਜਿਹੜੀ ਆਹ ਗੱਲ ਕਰ ਰਹੇ ਆਪਾਂ, ਔਰ ਤੁਸੀਂ ਇਸ ਤੋਂ ਉੱਪਰ ਦੇਖੋ, ਰਾਹੁਲ ਗਾਂਧੀ ਜੀ ਉਹਨਾਂ ਨੇ ਅਪੀਲ ਕੀਤੀ ਹੈ ਪ੍ਰਧਾਨ ਮੰਤਰੀ ਨੂੰ ਕਿ ਉਹ ਪੰਜਾਬ ਦੇ ਵਿੱਚ ਰਾਹਤ ਕਾਰਜਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਆਪਣਾ ਯੋਗਦਾਨ ਪਾਉਣ ਤੇ ਇਸ ਗੱਲ ਨੂੰ ਸੰਭਾਲਣ, ਉਹਨਾਂ ਦੀ ਡਿਊਟੀ ਬਣਦੀ ਹੈ। ਤੇ ਆਉਣ ਵਾਲੇ ਦਿਨਾਂ 'ਚ ਮੈਨੂੰ ਉਮੀਦ ਹੈ ਕਿ ਉਹ ਇੱਥੇ ਆਉਣਗੇ ਵੀ। ਰਾਹੁਲ ਗਾਂਧੀ ਵਰਗੇ ਨੇਤਾ ਅੱਜ ਪੰਜਾਬ ਦੇ ਨਾਲ ਖੜ੍ਹੇ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਮੈਂ ਨਾਲ ਫੇਰ ਪ੍ਰਾਈਮ ਮਿਨਿਸਟਰ ਨੂੰ ਮੈਂ ਆਪ ਵੀ ਚਿੱਠੀ ਲਿਖੀ ਹੈ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਇਸ ਕੰਮਾਂ 'ਚ ਆਵੇ।
कब तक आ रहे राहुल गांधी यहाँ पर?
ਇਹ ਤਾਂ ਹੁਣ ਦੱਸਾਂਗੇ, ਅਜੇ ਤਾਂ ਰਾਹਤ ਕਾਰਜ ਵਿਗੜ ਜਾਣਗੇ ਜੋ ਆਉਣਗੇ ਤਾਂ, ਕਿਉਂਕਿ ਐਂ ਹੁੰਦਾ ਕਿ ਜੀ VIP ਨੂੰ ਸਾਂਭਣ ਲੱਗ ਜਾਂਦੇ ਆ ਤੇ ਆਪਣੇ ਕੰਮ ਛੁੱਟ ਜਾਂਦੇ।
आप भी रात को आप भी
ਇਸ ਕਰਕੇ ਅਜੇ ਜ਼ਰੂਰਤ ਹੈ ਕਿ ਅਸੀਂ ਰਾਹਤ ਕਾਰਜ ਕਰੀਏ।
सर, आप भी रात में।
ਨਹੀਂ, ਮੈਂ ਇਸ ਤਰ੍ਹਾਂ ਕਿ ਮੈਂ ਹੱਥੀਂ ਕੰਮ ਇਸ ਕਰਕੇ ਕਰਦਾ ਕਿ ਮੇਰੇ ਤੋਂ ਮੋਟੀਵੇਟ ਹੋ ਕੇ ਜਿਹੜੇ ਹੋਰ ਲੋਕ ਬੰਦ ਪਰ ਖੜ੍ਹੇ ਉਹ ਵੀ ਕੰਮ ਕਰਨ ਲੱਗਣ, ਔਰ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਰਾਹਤ ਕਾਰਜਾਂ 'ਤੇ ਕੰਮ ਕਰ। ਇਸ ਤਰ੍ਹਾਂ ਹੈ ਕਿ ਪੰਜਾਬ ਦੇ ਵਿੱਚ ਅੱਜ ਹੜ੍ਹਾਂ ਦੀ ਮਾਰ ਆਈ ਹੋਈ ਹੈ ਪੂਰੇ ਪੰਜਾਬ ਦੇ ਲੋਕ ਇੱਕ ਦੂਜੇ ਦੀ ਮਦਦ ਦੇ ਵਿੱਚ ਲੱਗੇ ਹੋਏ, ਬਾਹਰੋਂ NRI ਭਰਾ ਬਹੁਤ ਸਪੋਰਟ ਕਰ ਰਹੇ। ਸੋ ਅੱਜ ਅਸੀਂ, ਮੈਂ ਹਾਂ, ਵੇਰਕਾ ਸਾਹਿਬ ਹੈ ਮੇਰੇ ਨਾਲ, ਸਰਦਾਰ ਰਜਿੰਦਰ ਸਿੰਘ ਜੀ ਹੈ ਤੇ ਸਾਡੇ NRI ਭਰਾ ਕੇਵਲ ਸਿੰਘ ਜੀ, ਜਿਹੜੇ ਕਿ ਲੈਲਾ ਬਾਸਮਤੀ ਬਣਾਉਂਦੇ ਆ ਤੇ ਫਲਾਇੰਗ ਟਰੇਡ ਇਹਨਾਂ ਦਾ ਟ੍ਰੇਡਮਾਰਕ ਹੈ, ਇਹਨਾਂ ਵੱਲੋਂ ਰਲ ਕੇ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਅੱਜ ਅਸੀਂ ਤਿੰਨ ਗੱਡੀਆਂ ਭਰ ਕੇ ਰਾਹਤ ਸਮੱਗਰੀ ਦੀਆਂ, ਜਿਹਦੇ ਵਿੱਚ ਅਨਾਜ ਵੀ ਹੈ ਤੇ ਹੋਰ ਸਮਾਨ ਵੀ ਹੈ, ਉਹ ਸਾਰਾ ਕੁਝ ਅਸੀਂ ਇੱਕ ਨਕੋਦਰ ਭੇਜ ਰਹੇ ਹਾਂ, ਇੱਕ ਸ਼ਾਹਕੋਟ ਭੇਜ ਰਹੇ ਹਾਂ ਤੇ ਇੱਕ ਅੰਮ੍ਰਿਤਸਰ ਭੇਜ ਰਹੇ ਹਾਂ। ਇਹ ਸਿਲਸਿਲਾ ਜਾਰੀ ਰਹੇਗਾ। ਅੱਜ ਜਿਹੜੀ ਅਸੀਂ ਇਹਨਾਂ ਦੀ ਕਿਸ਼ਤ ਹੈ ਤਿੰਨ ਗੱਡੀਆਂ ਦੀ, ਉਹ ਭੇਜ ਰਹੇ। ਮੈਂ ਲੋਕਾਂ ਨੂੰ ਸਿਰਫ ਇੰਨੀ ਬੇਨਤੀ ਕਰਦਾ ਕਿ ਆਪਣੇ ਆਲੇ ਦੁਆਲੇ ਤੋਂ ਜਾਣੂ ਰਹੋ। ਜੇ ਤੁਸੀਂ ਦਰਿਆ ਨਹਿਰ ਦੇ ਨੇੜੇ ਬੈਠੇ ਹੋ ਤਾਂ ਤੁਸੀਂ ਉਸ ਦੀ ਨਹਿਰ ਜਾਂ ਦਰਿਆ ਦੀ ਪੋਜੀਸ਼ਨ ਤੇ ਪਤਾ ਕਰਦੇ ਰਹੋ ਤੇ ਵਿਜੀਲੈਂਟ ਰਹੋ, ਟੀਵੀ ਦੇਖੋ, ਸੋਸ਼ਲ ਮੀਡੀਆ ਤੇ ਪਤਾ ਕਰਦੇ ਰਹੋ ਤਾਂ ਕਿ ਤੁਹਾਨੂੰ ਹਾਲਾਤ ਪਤਾ ਰਹਿਣ। ਪੈਨਿਕ ਵਿੱਚ ਆਉਣ ਦੀ ਵੀ ਲੋੜ ਨਹੀਂ ਹੈ, ਲੇਕਿਨ ਜਿੱਥੇ ਜਿੱਥੇ ਰਾਹਤ ਕਾਰਜ ਚੱਲ ਰਹੇ ਹੈ ਉੱਥੇ ਤੁਸੀਂ ਤਸਲੇ ਕਹੀਆਂ ਜੋ ਤੁਸੀਂ ਲਿਜਾ ਕੇ ਮਦਦ ਕਰ ਸਕਦੇ ਹੋ। ਜੇ ਕਿਸੇ ਦੇ ਖਾਲੀ ਥੈਲੇ ਪਏ ਹੈ ਤਾਂ ਉਹ ਖਾਲੀ ਥੈਲੇ ਦੇ ਆਓ ਉੱਥੇ, ਲੇਕਿਨ ਸਿਰਫ ਉੱਥੇ ਵੀਡੀਓ ਬਣਾਉਣ ਜਾਂ ਦੇਖਣ ਵਾਸਤੇ ਨਾ ਜਾਓ, ਫਿਰ ਰਸ਼ ਹੋ ਜਾਂਦਾ, ਕੰਮ ਖਰਾਬ ਹੁੰਦਾ, ਸਾਤੋਂ ਕੰਮ ਨਹੀਂ ਹੁੰਦਾ। ਸੋ ਪੰਜਾਬ ਦੇ ਲੋਕਾਂ ਦਾ, ਮੈਂ NRI ਲੋਕਾਂ ਦਾ ਤੇ ਸਰਦਾਰ ਕੇਵਲ ਸਿੰਘ ਜੀ ਵਰਗੇ ਜਿਹੜੇ ਇਸ ਤਰ੍ਹਾਂ ਦੇ ਰਾਹਤ ਕੰਮ ਕਰਦੇ, ਉਹਨਾਂ ਸਾਰਿਆਂ ਦਾ ਮੈਂ ਹੱਥ ਜੋੜ ਕੇ ਬਹੁਤ ਧੰਨਵਾਦ ਕਰਦਾ। ਪੰਜਾਬ ਵੈਸੇ ਵੀ ਇਹਨਾਂ ਗੱਲਾਂ ਵਿੱਚ ਹਮੇਸ਼ਾ ਅੱਗੇ ਆਇਆ। ਜੋ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਚਲਾਈ, ਇੱਕ ਦੂਜੇ ਦੀ ਸੇਵਾ ਕਰਨ ਦੀ ਚਲਾਈ, ਅੱਜ ਉਹਦੇ ਵਿੱਚ ਪੂਰਾ ਪੰਜਾਬ ਲੱਗਿਆ ਹੋਇਆ। ਮੈਂ ਅੱਜ ਰਾਤ ਵੀ ਦਰਿਆ ਸਤਲੁਜ ਦੇ ਬੰਨ੍ਹ ਤੇ ਰਿਹਾ ਤੇ ਅੱਜ ਸਵੇਰੇ ਵੀ ਉੱਥੇ ਸੀ। ਰਸਤੇ ਵਿੱਚ ਮੈਂ ਆਉਂਦੇ ਨੂੰ ਦੇਖਿਆ ਤਾਂ ਟਰਾਲੀਆਂ ਦੀਆਂ ਟਰਾਲੀਆਂ। ਪੰਜਾਬ ਸਕਸ਼ਮ ਹੈ, ਆਪਣੇ ਆਪ ਸਾਂਭੇਗਾ ਤੇ ਨਾਲ ਨਾਲ ਰਾਹਤ ਕਾਰਜਾਂ ਦੇ ਵਿੱਚ NRI ਭਰਾ ਜੁਟ ਗਏ ਹੈ। ਜਿੱਥੇ ਤੱਕ ਰਾਹਤ ਕਾਰਜਾਂ ਦੀ ਗੱਲ ਹੈ, ਜਿੱਥੇ ਤੱਕ ਰਾਸ਼ਨ ਪਾਣੀ ਦੀ ਗੱਲ ਹੈ, ਲੇਕਿਨ ਮੈਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਕੇਂਦਰ ਸਰਕਾਰ ਨੂੰ, ਕਿ ਆਓ ਅੱਜ ਜ਼ਰੂਰਤ ਹੈ ਕਿ ਅਸੀਂ ਜਿੱਥੇ ਜਿੱਥੇ ਨੁਕਸਾਨ ਹੋ ਰਿਹਾ ਉਹਦੀ ਭਰਪਾਈ ਕਰੀਏ। ਮੈਂ ਮੁੱਖ ਮੰਤਰੀ ਦੀਆਂ ਜਿਹੜੀਆਂ ਬੇਹੁਦਾ ਗੱਲਾਂ ਤੁਸੀਂ ਮੈਨੂੰ ਦੱਸ ਰਹੇ ਹੋ ਕਿ ਜੀ ਉਹ ਕਹਿੰਦਾ ਕਿ ਮੇਰੇ ਪਾਸ ਆਪਣੇ ਪਾਸੇ ਰਾਹਤ ਫੰਡ ਹੈ, ਅਸੀਂ ਕਿਉਂ ਮੰਗੀਏ, ਮੈਂ ਇਹਨਾਂ ਗੱਲਾਂ ਵੱਲ ਨਹੀਂ ਅੱਜ ਜਾਣਾ, ਨਾ ਮੈਂ ਇਹਨਾਂ ਬਾਰੇ ਕੋਈ ਚਰਚਾ ਕਰਨੀ। ਮੇਰਾ ਮਕਸਦ ਹੈ।
DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਪੰਜਾਬ ਦੇ ਕਈ ਜ਼ਿਲ੍ਹੇ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ ਤੇ ਉੱਥੇ ਹੀ ਪੰਜਾਬ ਦੇ ਸਿਆਸੀ ਲੀਡਰਾਂ ਦੇ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਜਿਹੜੀ ਆ ਉਹ ਲਗਾਤਾਰ ਮਦਦ ਕੀਤੀ ਜਾ ਰਹੀ ਹੈ। ਤੇ ਹੁਣ ਖਬਰ ਸਾਹਮਣੇ ਆ ਰਹੀ ਹੈ ਜਿੱਥੇ MP Charanjit Singh Channi ਦੇ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਮਦਦ ਦੇ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਦਰਅਸਲ MP Charanjit Singh Channi ਦੇ ਵੱਲੋਂ 8 ਟਨ ਰਾਹਤ ਸਮੱਗਰੀ ਜਿਹੜੀ ਆ ਉਹ ਰਵਾਨਾ ਕੀਤੀ ਗਈ ਹੈ, ਕਿਉਂਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਨੇ। ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ, ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਨੇ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਜਿੱਥੇ ਸਰਕਾਰ ਦੇ ਵੱਲੋਂ ਲਗਾਤਾਰ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਉੱਥੇ ਹੀ ਪੰਜਾਬ ਦੇ ਕਈ ਸਿਆਸੀ ਲੀਡਰਾਂ ਦੇ ਵੱਲੋਂ ਵੀ ਲੋਕਾਂ ਦੀ ਮਦਦ ਦੇ ਲਈ ਜਿਹੜੇ ਆ ਵੱਡੇ ਕਦਮ ਚੁੱਕੇ ਜਾ ਰਹੇ ਨੇ। ਤੇ MP Charanjit Singh Channi ਦੇ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ, ਜਿੱਥੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਜਿਹੜੀ ਆ 8 ਟਨ ਰਾਹਤ ਸਮੱਗਰੀ ਜਿਹੜੀ ਆ ਉਹ ਰਵਾਨਾ ਕੀਤੀ ਗਈ ਹੈ, ਜਿਸ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਕਹਿ ਲਈਏ ਜਾਂ ਫਿਰ ਜਿਹੜੀ ਵੀ ਜ਼ਰੂਰੀ ਚੀਜ਼ਾਂ ਨੇ ਉਹ ਇਸ ਦੇ ਵਿੱਚ ਸ਼ਾਮਲ ਹੋਣਗੀਆਂ। ਤਾਂ ਲਗਾਤਾਰ ਹੀ ਜਿੱਥੇ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ ਤੇ ਉੱਥੇ ਹੀ MP Charanjit Singh Channi ਦੇ ਵੱਲੋਂ ਵੀ 8 ਟਨ ਰਾਹਤ ਸਮੱਗਰੀ ਜਿਹੜੀ ਆ ਉਹ ਰਵਾਨਾ ਕੀਤੀ ਗਈ ਹੈ। ਤਾਂ ਲਗਾਤਾਰ ਹੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ, ਉਸ ਨੂੰ ਵੇਖਦਿਆਂ MP Charanjit Singh Channi ਦੇ ਵੱਲੋਂ ਇੱਕ ਇਹ ਵੱਡਾ ਕਦਮ ਚੁੱਕਿਆ ਗਿਆ ਹੈ, ਜਿੱਥੇ Jalandhar ਦੀ flying trade private limited factory ਤੋਂ ਲਗਭਗ 8 ਟਨ ਰਾਹਤ ਸਮੱਗਰੀ ਜਿਹੜੀ ਆ ਉਹ ਰਵਾਨਾ ਕੀਤੀ ਗਈ ਹੈ। ਇਸ ਮੌਕੇ MP Charanjit Singh Channi ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਕੀ ਕੁਝ ਉਹ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਸ ਤਰ੍ਹਾਂ ਹੈ ਕਿ ਪੰਜਾਬ ਦੇ ਵਿੱਚ ਅੱਜ ਹੜ੍ਹਾਂ ਦੀ ਮਾਰ ਆਈ ਹੋਈ ਹੈ। ਪੂਰੇ ਪੰਜਾਬ ਦੇ ਲੋਕ ਇੱਕ ਦੂਜੇ ਦੀ ਮਦਦ ਦੇ ਵਿੱਚ ਲੱਗੇ ਹੋਏ, ਬਾਹਰੋਂ NRI ਭਰਾ ਬਹੁਤ ਸਪੋਰਟ ਕਰ ਰਹੇ। ਸੋ ਅੱਜ ਮੈਂ ਹਾਂ, ਵੇਰਕਾ ਸਾਹਿਬ ਹੈ ਮੇਰੇ ਨਾਲ, ਸਰਦਾਰ ਰਜਿੰਦਰ ਸਿੰਘ ਜੀ ਹੈ ਤੇ ਸਾਡੇ NRI ਭਰਾ ਕੇਵਲ ਸਿੰਘ ਜੀ, ਜਿਹੜੇ ਕਿ ਲੈਲਾ ਬਾਸਮਤੀ ਬਣਾਉਂਦੇ ਆ ਤੇ ਫਲਾਇੰਗ ਟ੍ਰੇਡ ਇਹਨਾਂ ਦਾ ਟ੍ਰੇਡਮਾਰਕ ਹੈ। ਇਹਨਾਂ ਵੱਲੋਂ ਰਲ ਕੇ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਅੱਜ ਅਸੀਂ 3 ਗੱਡੀਆਂ ਭਰ ਕੇ ਰਾਹਤ ਸਮੱਗਰੀ ਦੀਆਂ, ਜਿਹਦੇ ਵਿੱਚ ਅਨਾਜ ਵੀ ਹੈ ਤੇ ਹੋਰ ਸਮਾਨ ਵੀ ਹੈ, ਉਹ ਸਾਰਾ ਕੁਝ ਅਸੀਂ ਇੱਕ ਨਕੋਦਰ ਭੇਜ ਰਹੇ ਹਾਂ, ਇੱਕ ਸ਼ਾਹਕੋਟ ਭੇਜ ਰਹੇ ਹਾਂ ਤੇ ਇੱਕ ਅੰਮ੍ਰਿਤਸਰ ਭੇਜ ਰਹੇ ਹਾਂ। ਇਹ ਸਿਲਸਿਲਾ ਜਾਰੀ ਰਹੇਗਾ। ਅੱਜ ਜਿਹੜੀ ਅਸੀਂ ਇਹਨਾਂ ਦੀ ਕਿਸ਼ਤ ਹੈ 3 ਗੱਡੀਆਂ ਦੀ, ਉਹ ਭੇਜ ਰਹੇ। ਮੈਂ ਲੋਕਾਂ ਨੂੰ ਸਿਰਫ ਇੰਨੀ ਬੇਨਤੀ ਕਰਦਾ ਕਿ ਆਪਣੇ ਆਲੇ ਦੁਆਲੇ ਤੋਂ ਜਾਣੂ ਰਹੋ। ਜੇ ਤੁਸੀਂ ਦਰਿਆ ਨਹਿਰ ਦੇ ਨੇੜੇ ਬੈਠੇ ਹੋ ਤਾਂ ਤੁਸੀਂ ਉਸ ਦੀ ਨਹਿਰ ਜਾਂ ਦਰਿਆ ਦੀ ਪੋਜੀਸ਼ਨ ਤੇ ਪਤਾ ਕਰਦੇ ਰਹੋ ਤੇ ਵਿਜੀਲੈਂਟ ਰਹੋ, ਟੀਵੀ ਦੇਖੋ, ਸੋਸ਼ਲ ਮੀਡੀਆ ਤੇ ਪਤਾ ਕਰਦੇ ਰਹੋ ਤਾਂ ਕਿ ਤੁਹਾਨੂੰ ਹਾਲਾਤ ਪਤਾ ਰਹਿਣ। ਪੈਨਿਕ ਵਿੱਚ ਆਉਣ ਦੀ ਵੀ ਲੋੜ ਨਹੀਂ ਹੈ, ਲੇਕਿਨ ਜਿੱਥੇ ਜਿੱਥੇ ਰਾਹਤ ਕਾਰਜ ਚੱਲ ਰਹੇ ਹੈ ਉੱਥੇ ਤੁਸੀਂ ਤਸਲੇ ਕਹੀਆਂ ਜੋ ਤੁਸੀਂ ਲਿਜਾ ਕੇ ਮਦਦ ਕਰ ਸਕਦੇ ਹੋ। ਜੇ ਕਿਸੇ ਦੇ ਖਾਲੀ ਥੈਲੇ ਪਏ ਹੈ ਤਾਂ ਉਹ ਖਾਲੀ ਥੈਲੇ ਦੇ ਆਓ ਉੱਥੇ, ਲੇਕਿਨ ਸਿਰਫ ਉੱਥੇ ਵੀਡੀਓ ਬਣਾਉਣ ਜਾਂ ਦੇਖਣ ਵਾਸਤੇ ਨਾ ਜਾਓ, ਫਿਰ ਰਸ਼ ਹੋ ਜਾਂਦਾ, ਕੰਮ ਖਰਾਬ ਹੁੰਦਾ, ਸਾਤੋਂ ਕੰਮ ਨਹੀਂ ਹੁੰਦਾ। ਸੋ ਪੰਜਾਬ ਦੇ ਲੋਕਾਂ ਦਾ, ਮੈਂ NRI ਲੋਕਾਂ ਦਾ, ਤੇ ਸਰਦਾਰ ਕੇਵਲ ਸਿੰਘ ਜੀ ਵਰਗੇ ਜਿਹੜੇ ਇਸ ਤਰ੍ਹਾਂ ਦੇ ਰਾਹਤ ਕੰਮ ਕਰਦੇ, ਉਹਨਾਂ ਸਾਰਿਆਂ ਦਾ ਮੈਂ ਹੱਥ ਜੋੜ ਕੇ ਬਹੁਤ ਧੰਨਵਾਦ ਕਰਦਾ। ਪੰਜਾਬ ਵੈਸੇ ਵੀ ਇਹਨਾਂ ਗੱਲਾਂ ਵਿੱਚ ਹਮੇਸ਼ਾ ਅੱਗੇ ਆਇਆ। ਜੋ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਚਲਾਈ, ਇੱਕ ਦੂਜੇ ਦੀ ਸੇਵਾ ਕਰਨ ਦੀ ਚਲਾਈ, ਅੱਜ ਉਹਦੇ ਵਿੱਚ ਪੂਰਾ ਪੰਜਾਬ ਲੱਗਿਆ ਹੋਇਆ। ਮੈਂ ਅੱਜ ਰਾਤ ਵੀ ਦਰਿਆ ਸਤਲੁਜ ਦੇ ਬੰਨ੍ਹ ਤੇ ਰਿਹਾ ਤੇ ਅੱਜ ਸਵੇਰੇ ਵੀ ਉੱਥੇ ਸੀ। ਰਸਤੇ ਵਿੱਚ ਮੈਂ ਆਉਂਦੇ ਨੂੰ ਦੇਖਿਆ ਤਾਂ ਟਰਾਲੀਆਂ ਦੀਆਂ ਟਰਾਲੀਆਂ। ਪੰਜਾਬ ਸਕਸ਼ਮ ਹੈ, ਆਪਣੇ ਆਪ ਸਾਂਭੇਗਾ ਤੇ ਨਾਲ ਨਾਲ ਰਾਹਤ ਕਾਰਜਾਂ ਦੇ ਵਿੱਚ NRI ਭਰਾ ਜੁਟ ਗਏ ਹੈ। ਜਿੱਥੇ ਤੱਕ ਰਾਹਤ ਕਾਰਜਾਂ ਦੀ ਗੱਲ ਹੈ, ਜਿੱਥੇ ਤੱਕ ਰਾਸ਼ਨ ਪਾਣੀ ਦੀ ਗੱਲ ਹੈ, ਲੇਕਿਨ ਮੈਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਕੇਂਦਰ ਸਰਕਾਰ ਨੂੰ, ਕਿ ਆਓ ਅੱਜ ਜ਼ਰੂਰਤ ਹੈ ਕਿ ਅਸੀਂ ਜਿੱਥੇ ਜਿੱਥੇ ਨੁਕਸਾਨ ਹੋ ਰਿਹਾ ਉਹਦੀ ਭਰਪਾਈ ਕਰੀਏ। ਮੈਂ ਮੁੱਖ ਮੰਤਰੀ ਦੀਆਂ ਜਿਹੜੀਆਂ ਬੇਹੁਦਾ ਗੱਲਾਂ ਤੁਸੀਂ ਮੈਨੂੰ ਦੱਸ ਰਹੇ ਹੋ ਕਿ ਜੀ ਉਹ ਕਹਿੰਦਾ ਕਿ ਮੇਰੇ ਪਾਸ ਆਪਣੇ ਪਾਸੇ ਰਾਹਤ ਫੰਡ ਹੈ, ਅਸੀਂ ਕਿਉਂ ਮੰਗੀਏ, ਮੈਂ ਇਹਨਾਂ ਗੱਲਾਂ ਵੱਲ ਨਹੀਂ ਅੱਜ ਜਾਣਾ, ਨਾ ਮੈਂ ਇਹਨਾਂ ਬਾਰੇ ਕੋਈ ਚਰਚਾ ਕਰਨੀ। ਮੇਰਾ ਮਕਸਦ ਇੰਨਾ ਕਿ ਅੱਜ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ, ਹਰ ਬੰਦਾ ਆਪਣੇ ਵੱਲੋਂ ਅੱਗੇ ਆ ਕੇ ਖੜੇ, ਕੇਂਦਰ ਸਰਕਾਰ ਖੜੇ ਤੇ ਪੰਜਾਬ ਸਰਕਾਰ ਖੜੇ।
पर केंद्र सरकार ने फंड नहीं छोड़े जी। अगर बात की जाए तो विधायक पठान माजरा पर एफआईआर दर्ज कर दी गई, 376, 420, 506 के लेकर, उसे लेकर क्या कहते?
ਧੰਨਵਾਦ। ਯਾਰ ਆਪਾਂ ਰਾਹਤ ਕਾਰਜਾਂ ਦੀ ਗੱਲ ਨੂੰ ਕੁੱਟੀ ਜਾਂਦੇ, ਆਪੇ ਲੜੀ ਜਾਂਦੇ ਤੇ ਆਪੇ ਪਰਚੇ ਦਰਜ ਕਰੀ ਜਾਂਦੇ ਆ। ਲੁੱਟਣ ਵਿੱਚ ਸਾਰੇ ਇਕੱਠੇ ਆ।
अगर बात की जाए तो आखिरी सवाल है, कल जो विधायक थी नकोदर की इंद्रजीत कौर मान, उन्होंने किसान नेता को कहा कि सर, किसान नेता को कहा
ਯਾਰ ਤੇਰੇ ਸਵਾਲ ਨਹੀਂ ਮੁੱਕਦੇ। ਅੱਜ ਜਿਹੜੀ ਆਹ ਗੱਲ ਕਰ ਰਹੇ ਆਪਾਂ, ਅੱਜ ਤੁਸੀਂ ਇਸ ਤੋਂ ਉੱਪਰ ਦੇਖੋ, ਰਾਹੁਲ ਗਾਂਧੀ ਜੀ ਉਹਨਾਂ ਨੇ ਅਪੀਲ ਕੀਤੀ ਹੈ ਪ੍ਰਧਾਨ ਮੰਤਰੀ ਨੂੰ ਕਿ ਉਹ ਪੰਜਾਬ ਦੇ ਵਿੱਚ ਰਾਹਤ ਕਾਰਜਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਆਪਣਾ ਯੋਗਦਾਨ ਪਾਉਣ ਤੇ ਇਸ ਗੱਲ ਨੂੰ ਸੰਭਾਲਣ, ਉਹਨਾਂ ਦੀ ਡਿਊਟੀ ਬਣਦੀ ਹੈ। ਤੇ ਆਉਣ ਵਾਲੇ ਦਿਨਾਂ 'ਚ ਮੈਨੂੰ ਉਮੀਦ ਹੈ ਕਿ ਉਹ ਇੱਥੇ ਆਉਣਗੇ ਵੀ। ਰਾਹੁਲ ਗਾਂਧੀ ਵਰਗੇ ਨੇਤਾ ਅੱਜ ਪੰਜਾਬ ਦੇ ਨਾਲ ਖੜ੍ਹੇ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਮੈਂ ਨਾਲ ਫੇਰ ਪ੍ਰਾਈਮ ਮਿਨਿਸਟਰ ਨੂੰ ਮੈਂ ਆਪ ਵੀ ਚਿੱਠੀ ਲਿਖੀ ਹੈ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਇਸ ਕੰਮਾਂ 'ਚ ਆਵੇ।
कब तक आ रहे राहुल गांधी यहाँ पर?
ਇਹ ਤਾਂ ਹੁਣ ਦੱਸਾਂਗੇ, ਅਜੇ ਤਾਂ ਰਾਹਤ ਕਾਰਜ ਵਿਗੜ ਜਾਣਗੇ ਜੋ ਆਉਣਗੇ ਤਾਂ, ਕਿਉਂਕਿ ਐਂ ਹੁੰਦਾ ਕਿ ਜੀ VIP ਨੂੰ ਸਾਂਭਣ ਲੱਗ ਜਾਂਦੇ ਆ ਤੇ ਆਪਣੇ ਕੰਮ ਛੁੱਟ ਜਾਂਦੇ।
आप भी रात को आप भी
ਇਸ ਕਰਕੇ ਅਜੇ ਜ਼ਰੂਰਤ ਹੈ ਕਿ ਅਸੀਂ ਰਾਹਤ ਕਾਰਜ ਕਰੀਏ।
सर, आप भी रात
ਨਹੀਂ, ਮੈਂ ਇਸ ਤਰ੍ਹਾਂ ਕਿ ਮੈਂ ਹੱਥੀਂ ਕੰਮ ਇਸ ਕਰਕੇ ਕਰਦਾ ਕਿ ਮੇਰੇ ਤੋਂ ਮੋਟੀਵੇਟ ਹੋ ਕੇ ਜਿਹੜੇ ਹੋਰ ਲੋਕ ਬੰਦ ਪਰ ਖੜ੍ਹੇ ਉਹ ਵੀ ਕੰਮ ਕਰਨ ਲੱਗਣ, ਔਰ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਰਾਹਤ ਕਾਰਜਾਂ 'ਤੇ ਕੰਮ ਕਰ। ਇਸ ਤਰ੍ਹਾਂ ਹੈ ਕਿ ਪੰਜਾਬ ਦੇ ਵਿੱਚ ਅੱਜ ਹੜ੍ਹਾਂ ਦੀ ਮਾਰ ਆਈ ਹੋਈ ਹੈ। ਪੂਰੇ ਪੰਜਾਬ ਦੇ ਲੋਕ ਇੱਕ ਦੂਜੇ ਦੀ ਮਦਦ ਦੇ ਵਿੱਚ ਲੱਗੇ ਹੋਏ, ਬਾਹਰੋਂ NRI ਭਰਾ ਬਹੁਤ ਸਪੋਰਟ ਕਰ ਰਹੇ। ਸੋ ਅੱਜ ਮੈਂ ਹਾਂ, ਵੇਰਕਾ ਸਾਹਿਬ ਹੈ ਮੇਰੇ ਨਾਲ, ਸਰਦਾਰ ਰਜਿੰਦਰ ਸਿੰਘ ਜੀ ਹੈ ਤੇ ਸਾਡੇ NRI ਭਰਾ ਕੇਵਲ ਸਿੰਘ ਜੀ ਜਿਹੜੇ ਕਿ ਲੈਲਾ ਬਾਸਮਤੀ ਬਣਾਉਂਦੇ ਆ ਤੇ ਫਲਾਇੰਗ ਟ੍ਰੇਡ ਇਹਨਾਂ ਦਾ ਟ੍ਰੇਡਮਾਰਕ ਹੈ, ਇਹਨਾਂ ਵੱਲੋਂ ਰਲ ਕੇ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਅੱਜ ਅਸੀਂ ਤਿੰਨ ਗੱਡੀਆਂ ਭਰ ਕੇ ਰਾਹਤ ਸਮੱਗਰੀ ਦੀਆਂ, ਜਿਹਦੇ ਵਿੱਚ ਅਨਾਜ ਵੀ ਹੈ ਤੇ ਹੋਰ ਸਮਾਨ ਵੀ ਹੈ, ਉਹ ਸਾਰਾ ਕੁਝ ਅਸੀਂ ਇੱਕ ਨਕੋਦਰ ਭੇਜ ਰਹੇ ਹਾਂ, ਇੱਕ ਸ਼ਾਹਕੋਟ ਭੇਜ ਰਹੇ ਹਾਂ ਤੇ ਇੱਕ ਅੰਮ੍ਰਿਤਸਰ ਭੇਜ ਰਹੇ ਹਾਂ। ਇਹ ਸਿਲਸਿਲਾ ਜਾਰੀ ਰਹੇਗਾ। ਅੱਜ ਜਿਹੜੀ ਅਸੀਂ ਇਹਨਾਂ ਦੀ ਕਿਸ਼ਤ ਹੈ ਤਿੰਨ ਗੱਡੀਆਂ ਦੀ, ਉਹ ਭੇਜ ਰਹੇ। ਮੈਂ ਲੋਕਾਂ ਨੂੰ ਸਿਰਫ ਇੰਨੀ ਬੇਨਤੀ ਕਰਦਾ ਕਿ ਆਪਣੇ ਆਲੇ ਦੁਆਲੇ ਤੋਂ ਜਾਣੂ ਰਹੋ। ਜੇ ਤੁਸੀਂ ਦਰਿਆ ਨਹਿਰ ਦੇ ਨੇੜੇ ਬੈਠੇ ਹੋ ਤਾਂ ਤੁਸੀਂ ਉਸ ਦੀ ਨਹਿਰ ਜਾਂ ਦਰਿਆ ਦੀ ਪੋਜੀਸ਼ਨ ਤੇ ਪਤਾ ਕਰਦੇ ਰਹੋ ਤੇ ਵਿਜੀਲੈਂਟ ਰਹੋ, ਟੀਵੀ ਦੇਖੋ, ਸੋਸ਼ਲ ਮੀਡੀਆ ਤੇ ਪਤਾ ਕਰਦੇ ਰਹੋ ਤਾਂ ਕਿ ਤੁਹਾਨੂੰ ਹਾਲਾਤ ਪਤਾ ਰਹਿਣ। ਪੈਨਿਕ ਵਿੱਚ ਆਉਣ ਦੀ ਵੀ ਲੋੜ ਨਹੀਂ ਹੈ, ਲੇਕਿਨ ਜਿੱਥੇ ਜਿੱਥੇ ਰਾਹਤ ਕਾਰਜ ਚੱਲ ਰਹੇ ਹੈ ਉੱਥੇ ਤੁਸੀਂ ਤਸਲੇ ਕਹੀਆਂ ਜੋ ਤੁਸੀਂ ਲਿਜਾ ਕੇ ਮਦਦ ਕਰ ਸਕਦੇ ਹੋ। ਜੇ ਕਿਸੇ ਦੇ ਖਾਲੀ ਥੈਲੇ ਪਏ ਹੈ ਤਾਂ ਉਹ ਖਾਲੀ ਥੈਲੇ ਦੇ ਆਓ ਉੱਥੇ, ਲੇਕਿਨ ਸਿਰਫ ਉੱਥੇ ਵੀਡੀਓ ਬਣਾਉਣ ਜਾਂ ਦੇਖਣ ਵਾਸਤੇ ਨਾ ਜਾਓ, ਫਿਰ ਰਸ਼ ਹੋ ਜਾਂਦਾ, ਕੰਮ ਖਰਾਬ ਹੁੰਦਾ, ਸਾਤੋਂ ਕੰਮ ਨਹੀਂ ਹੁੰਦਾ। ਸੋ ਪੰਜਾਬ ਦੇ ਲੋਕਾਂ ਦਾ, ਮੈਂ NRI ਲੋਕਾਂ ਦਾ ਤੇ ਸਰਦਾਰ ਕੇਵਲ ਸਿੰਘ ਜੀ ਵਰਗੇ ਜਿਹੜੇ ਇਸ ਤਰ੍ਹਾਂ ਦੇ ਰਾਹਤ ਕੰਮ ਕਰਦੇ, ਉਹਨਾਂ ਸਾਰਿਆਂ ਦਾ ਮੈਂ ਹੱਥ ਜੋੜ ਕੇ ਬਹੁਤ ਧੰਨਵਾਦ ਕਰਦਾ। ਪੰਜਾਬ ਵੈਸੇ ਵੀ ਇਹਨਾਂ ਗੱਲਾਂ ਵਿੱਚ ਹਮੇਸ਼ਾ ਅੱਗੇ ਆਇਆ। ਜੋ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਚਲਾਈ, ਇੱਕ ਦੂਜੇ ਦੀ ਸੇਵਾ ਕਰਨ ਦੀ ਚਲਾਈ, ਅੱਜ ਉਹਦੇ ਵਿੱਚ ਪੂਰਾ ਪੰਜਾਬ ਲੱਗਿਆ ਹੋਇਆ। ਮੈਂ ਅੱਜ ਰਾਤ ਵੀ ਦਰਿਆ ਸਤਲੁਜ ਦੇ ਬੰਨ੍ਹ ਤੇ ਰਿਹਾ ਤੇ ਅੱਜ ਸਵੇਰੇ ਵੀ ਉੱਥੇ ਸੀ। ਰਸਤੇ ਵਿੱਚ ਮੈਂ ਆਉਂਦੇ ਨੂੰ ਦੇਖਿਆ ਤਾਂ ਟਰਾਲੀਆਂ ਦੀਆਂ ਟਰਾਲੀਆਂ। ਪੰਜਾਬ ਸਕਸ਼ਮ ਹੈ, ਆਪਣੇ ਆਪ ਸਾਂਭੇਗਾ ਤੇ ਨਾਲ ਨਾਲ ਰਾਹਤ ਕਾਰਜਾਂ ਦੇ ਵਿੱਚ NRI ਭਰਾ ਜੁਟ ਗਏ ਹੈ। ਜਿੱਥੇ ਤੱਕ ਰਾਹਤ ਕਾਰਜਾਂ ਦੀ ਗੱਲ ਹੈ, ਜਿੱਥੇ ਤੱਕ ਰਾਸ਼ਨ ਪਾਣੀ ਦੀ ਗੱਲ ਹੈ, ਲੇਕਿਨ ਮੈਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਕੇਂਦਰ ਸਰਕਾਰ ਨੂੰ, ਕਿ ਆਓ ਅੱਜ ਜ਼ਰੂਰਤ ਹੈ ਕਿ ਅਸੀਂ ਜਿੱਥੇ ਜਿੱਥੇ ਨੁਕਸਾਨ ਹੋ ਰਿਹਾ ਉਹਦੀ ਭਰਪਾਈ ਕਰੀਏ। ਮੈਂ ਮੁੱਖ ਮੰਤਰੀ ਦੀਆਂ ਜਿਹੜੀਆਂ ਬੇਹੁਦਾ ਗੱਲਾਂ ਤੁਸੀਂ ਮੈਨੂੰ ਦੱਸ ਰਹੇ ਹੋ।
DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਪੰਜਾਬ ਦੇ ਕਈ ਜ਼ਿਲ੍ਹੇ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ ਤੇ ਉੱਥੇ ਹੀ ਪੰਜਾਬ ਦੇ ਸਿਆਸੀ ਲੀਡਰਾਂ ਦੇ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਜਿਹੜੀ ਆ ਉਹ ਲਗਾਤਾਰ ਮਦਦ ਕੀਤੀ ਜਾ ਰਹੀ ਹੈ। ਤੇ ਹੁਣ ਖਬਰ ਸਾਹਮਣੇ ਆ ਰਹੀ ਹੈ ਜਿੱਥੇ MP Charanjit Singh Channi ਦੇ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਮਦਦ ਦੇ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਦਰਅਸਲ MP